SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਹਾਲ ਹੀ ਵਿੱਚ ਖਬਰ ਆਈ ਹੈ ਕਿ 17 ਜਨਵਰੀ ਤੋਂ H-1B visa start ਹੋਣ ਜਾ ਰਿਹਾ ਹੈ। ਉਸ ਬਾਰੇ ਅੱਜ ਗੱਲ ਕਰਾਂਗੇ ਕਿ H-1B visa ਕੀ ਹੁੰਦਾ ਹੈ ਅਤੇ ਇਸ ਨੂੰ ਕੌਣ-ਕੌਣ ਅਪਲਾਈ ਕਰ ਸਕਦਾ ਹੈ, ਇਸ ਨੂੰ ਅਪਲਾਈ ਕਰਨ ਵਾਸਤੇ ਕੀ ਤਰੀਕਾ ਹੈ। ਤਾਂ ਦੋਸਤੋ, H-1B visa AMERICA ਵਿੱਚ ਕੰਮ ਕਰਨ ਲਈ ਇੱਕ ਵੀਜ਼ਾ ਹੈ, ਜਿਸ ਦੇ ਥਰੂ ਕੋਈ ਵੀ ਇੰਟਰਨੈਸ਼ਨਲ ਸਟੂਡੈਂਟ ਜਾਂ ਬਾਹਰ ਦਾ ਰਹਿਣ ਵਾਲਾ AMERICA ਵਿੱਚ ਜਾ ਕੇ ਕੰਮ ਕਰ ਸਕਦਾ ਹੈ। ਤਾਂ ਦੋਸਤੋ, AMERICA ਵਿੱਚ ਕੰਮ ਕਰਨ ਲਈ H-1B visa ਦੀ ਲੋੜ ਹੁੰਦੀ ਹੈ, ਜਿਸ ਤੋਂ ਬਿਨਾਂ ਬਾਹਰ ਦਾ ਕੋਈ ਵੀ ਵਿਅਕਤੀ AMERICA ਵਿੱਚ ਕੰਮ ਨਹੀਂ ਕਰ ਸਕਦਾ। ਇਸ ਲਈ H-1B visa ਜ਼ਰੂਰੀ ਹੈ। ਤਾਂ ਦੋਸਤੋ, ਹੁਣ ਗੱਲ ਕਰਦੇ ਹਾਂ ਕਿ H-1B visa ਕੌਣ-ਕੌਣ ਅਪਲਾਈ ਕਰ ਸਕਦਾ ਹੈ, ਜਿਸ ਨਾਲ ਬਾਹਰਲੇ ਵਿਅਕਤੀ AMERICA ਵਿੱਚ ਕੰਮ ਕਰਦੇ ਹਨ। ਤਾਂ ਦੋਸਤੋ, ਜੇਕਰ ਤੁਹਾਨੂੰ AMERICA ਵਿੱਚ ਕੋਈ ਕੰਮ ਕਰਨਾ ਹੈ ਤਾਂ ਉਸ ਲਈ ਕੋਈ ਸਪੈਸ਼ਲ ਫੀਲਡ ਹੋਣੀ ਚਾਹੀਦੀ ਹੈ, ਜਿਸ ਨੂੰ ਕਿ ਆਪਾਂ ਸਕਿੱਲ ਵੀ ਕਹਿ ਸਕਦੇ ਹਾਂ। ਜੇਕਰ ਕੋਈ ਵੀ ਸਕਿੱਲ ਕਿਸੇ ਵਿਅਕਤੀ ਵਿੱਚ ਹੁੰਦੀ ਹੈ ਤਾਂ ਉਹ ਵਿਅਕਤੀ H-1B visa AMERICA ਵਿੱਚ ਅਪਲਾਈ ਕਰ ਸਕਦਾ ਹੈ ਅਤੇ AMERICA ਵਿੱਚ ਕੰਮ ਕਰ ਸਕਦਾ ਹੈ। ਇਸ ਲਈ ਉਸ ਵਿਅਕਤੀ ਕੋਲ ਇਸ ਦੀ ਪੜ੍ਹਾਈ ਹੋਣੀ ਜ਼ਰੂਰੀ ਹੈ, ਜਿਸ ਲਈ ਉਸਨੇ ਗ੍ਰੈਜੂਏਸ਼ਨ ਜਾਂ ਮਾਸਟਰ ਕਰੀ ਹੋਣੀ ਜ਼ਰੂਰੀ ਹੈ। ਇਸ ਤੋਂ ਬਾਅਦ ਕਿਸੇ ਵੀ ਕੰਪਨੀ ਦੁਆਰਾ ਸਪਾਂਸਰ ਹੋਣਾ ਜ਼ਰੂਰੀ ਹੈ। ਇਸ ਤੋਂ ਬਿਨਾਂ ਕੋਈ ਵੀ H-1B visa ਆਪਣੇ ਥਰੂ ਨਹੀਂ ਅਪਲਾਈ ਕਰ ਸਕਦਾ, ਕਿਉਂਕਿ ਜਦੋਂ ਕੋਈ AMERICA ਦੀ ਕੰਪਨੀ ਕਿਸੇ ਨੂੰ ਬੁਲਾਉਂਦੀ ਹੈ ਤਾਂ ਹੀ AMERICA ਵਿੱਚ H-1B visa apply ਹੋ ਸਕਦਾ ਹੈ। ਇਸ ਲਈ $10 ਦੀ ਫੀਸ ਹੈ, ਜੋ ਕੰਪਨੀ ਨੂੰ ਪੇ ਕਰਕੇ ਆਪਾਂ H-1B visa ਲਈ ਉਹਨਾਂ ਨੂੰ ਅਪਰੋਚ ਕਰ ਸਕਦੇ ਹਾਂ ਅਤੇ ਉਸ ਤੋਂ ਬਾਅਦ ਕੰਪਨੀ ਜੇਕਰ ਆਪਾਂ ਨੂੰ ਚਾਹੇ ਤਾਂ ਬੁਲਾ ਕੇ H-1B visa AMERICA ਵਿੱਚ ਦੇ ਸਕਦੀ ਹੈ। ਇਸ ਲਈ AMERICA ਵਿੱਚ ਹਰ ਸਾਲ 85,000 ਸਟੂਡੈਂਟ ਬੁਲਾਏ ਜਾਂਦੇ ਹੈ। ਤਾਂ ਦੋਸਤੋ, ਜੇਕਰ ਇਹਨਾਂ ਦੀ ਤਨਖਾਹ ਦੀ ਗੱਲ ਕਰੀਏ ਤਾਂ ਇਹਨਾਂ ਦੀ ਤਨਖਾਹ ਕਿਸੇ ਵੀ ਕੰਪਨੀ ਨੂੰ $60,000 ਤੋਂ ਘੱਟ ਨਹੀਂ ਦੇ ਸਕਦੀ ਅਤੇ ਵੱਧ ਤੋਂ ਵੱਧ 1,18,000 ਤੱਕ ਇਹਨਾਂ ਦੀ ਤਨਖਾਹ ਹੋ ਸਕਦੀ ਹੈ, ਉਹ ਵੀ US dollar ਵਿੱਚ। ਇਹ ਤਨਖਾਹ ਇੱਕ ਸਾਲ ਦੀ ਹੈ, ਪਰ ਹਾਲ ਹੀ ਵਿੱਚ ਹੋਏ AMERICA ਵਿੱਚ ਇਲੈਕਸ਼ਨ, ਉਸ ਵਿੱਚ ਇਸ ਦਾ ਬਾਈਕਾਟ ਕੀਤਾ ਗਿਆ ਸੀ, ਜਿਸ ਵਿੱਚ ਡੋਨਾਲਡ ਟਰੰਪ ਜਿੱਤਿਆ। ਉਹਨਾਂ ਦਾ ਨਾਅਰਾ ਸੀ "ਮੇਕ AMERICA ਗ੍ਰੇਟ ਅਗੇਨ", ਜਿਸ ਵਿੱਚ AMERICA ਦੇ ਵਾਸੀਆਂ ਦੀ ਪਹਿਲ ਦੀ ਗੱਲ ਕੀਤੀ ਗਈ ਹੈ। ਅਤੇ ਹੁਣ ਜਿਹੜੇ AMERICA ਦੇ ਨਵੇਂ ਪ੍ਰੈਜ਼ੀਡੈਂਟ ਹਨ ਡੋਨਾਲਡ ਟਰੰਪ, ਉਹਨਾਂ ਨੇ ਵੀ H-1B visa ਨੂੰ ਸਟ੍ਰਿਕਟ ਕਰਨ ਦੀ ਗੱਲ ਕੀਤੀ ਸੀ। ਪਰ ਹੁਣ ਡੋਨਾਲਡ ਟਰੰਪ ਵੀ ਇਸ ਗੱਲ ਨਾਲ ਐਗਰੀ ਹੈ ਕਿ H-1B visa ਜ਼ਰੂਰੀ ਹੈ ਅਤੇ ਹੁਣ H-1B visa ਨੂੰ ਹੋਰ ਸੌਖਾਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਤਾਂ ਦੋਸਤੋ, ਇਹ ਸੀ ਛੋਟੀ ਜਿਹੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।